ਡੌਂਕੀ ਲਾਉਣਾ ਪੰਜਾਬੀਆਂ ਦੇ ਲਈ ਇੱਕ ਆਮ ਜਿਹੀ ਗੱਲ ਹੋ ਗਈ ਹੈ, ਸਮਝ ਲਓ ਟ੍ਰੈਂਡ ਹੀ ਬਣ ਗਿਆ। ਲੱਖਾਂ ਤੇ ਕਰੋੜਾਂ ਰੁਪਈਆ ਖਰਚ ਕੇ ਅਮਰੀਕਾ ਜਾਣ ਨੂੰ ਪੰਜਾਬ ਦੀ ਪਨੀਰੀ ਬਹੁਤ ਕਾਹਲੀ ਹੈ ਅਤੇ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕਰਦੇ। ਕਈ ਪੰਜਾਬੀ ਮੁੰਡੇ ਜੰਗਲਾਂ ਦੇ ਵਿੱਚ ਹੀ ਮਰ ਮੁੱਕ ਗਏ ਨੇ, ਕਈ ਪੰਜਾਬੀ ਕੁੜੀਆਂ ਜੰਗਲਾਂ ਦੇ ਵਿੱਚ ਹੀ ਖਤਮ ਹੋ ਗਈਆਂ ਨੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ ਤੇ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਸਾਨੂੰ ਦੱਸਿਓ ਇਸ ਵੀਡੀਓ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਤੇ ਬਾਕੀ ਅਸੀਂ ਤੁਹਾਨੂੰ ਦੱਸਾਂਗੇ ਇਹ ਵੀਡੀਓ ਸੱਚੀ ਹੈ ਜਾਂ ਝੂਠੀ ਹੈ। ਆਓ ਲੈ ਚੱਲਦੇ ਹਾਂ ਪੂਰੀ ਵੀਡੀਓ ਦੇ ਵੱਲ।
ਅਸੀਂ ਨਵੀਂ ਜ਼ਿੰਦਗੀ, ਨਵਾਂ ਜ਼ਮਾਨਾ, ਨਵੀਆਂ ਰੁੱਤਾਂ ਲੱਭਦੇ ਰਹੇ। ਇੱਕ ਚਾਨਣ
ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ। ਭਾਜੀ, ਅੱਜ ਸਾਡਾ ਪਿੰਡੋਂ ਤੁਰਿਆਂ ਦਾ ਪੰਜੀਵਾਂ ਦਿਨ ਹੋ ਗਿਆ ਤੇ ਰਾਸ਼ਨ ਸਾਡਾ ਬਿਲਕੁਲ ਖਤਮ ਹੋ ਚੁੱਕਾ ਵਾ। ਕੁਛ ਵੀ ਖਾਣ ਨੂੰ ਨਹੀਂ ਬਚਿਆ, ਪੀਣ ਨੂੰ ਪਾਣੀ ਤੇ ਬਸ ਨਾ ਮਾਤਰ ਜਿਹਾ ਹੀ ਆ, ਜਿਹੜਾ ਬੂੰਦਾ ਬਾਂਦੀ ਹੁੰਦੀ ਆ, ਉਹਨੂੰ ਮੁੰਡੇ ਇਕੱਠੇ ਕੁੱਠੇ ਕਰਕੇ ਪੀਂਦੇ ਆ। ਤੇ ਅਸੀਂ ਚੱਲੇ ਹਾਂ ਅਮਰੀਕਾ ਦੀ, ਸਾਡੀ ਡੌਂਕੀ ਲੱਗੀ ਸੀ ਤੇ ਡੌਂਕਰ ਸਾਨੂੰ ਰਾਹ ਦੇ ਵਿੱਚ ਛੱਡ ਕੇ ਭੱਜ ਗਏ ਆ। ਉਹਨਾਂ ਵੱਲੋਂ ਪੈਸਿਆਂ ਦੀ ਥੋੜੀ ਮੰਗ ਕੀਤੀ ਗਈ ਆ ਤੇ ਮੰਗ ਸਾਡੇ ਕੋਲ ਹੁਣ ਅਸੀਂ ਨਾ ਸਾਡੇ ਕੋਲ ਫੋਨ ਚੱਲਣ ਦਿਆ ਵਾ, ਨਾ ਸਾਡੇ ਕੋਲ ਘਰੇ ਕੋਈ ਗੱਲਬਾਤ ਹੋਈ ਆ ਪਿਛਲੇ ਪੰਜੀ ਦਿਨਾਂ ਤੋਂ। ਏਦਾਂ ਹੀ ਤੁਰੇ ਫਿਰਦੇ, ਸਾਨੂੰ ਇਹ ਵੀ ਨਹੀਂ ਪਤਾ ਕਿੱਥੇ ਆ। ਪਿਛਲੀ ਵਾਰ ਉਹਨੇ ਕਿਹਾ ਸੀ ਗੌਟੇਮਾਲਾ ਦੇ ਜੰਗਲਾਂ ਵਿੱਚ ਤੁਰੇ ਫਿਰਦੇ ਨੇ। ਜੰਗਲ ਮੁੱਕਣ ਦਾ ਨਾਂ ਨਹੀਂ ਲੈਂਦਾ ਵੀਰ ਜੀ। ਵੇਖੋ ਕਿੱਦਾਂ ਧੁੰਦ ਪਈ ਆ, ਅੱਗੇ ਵੀਹ ਮੀਟਰ ਤੋਂ ਅੱਗੇ ਕੋਈ ਦੇਖਦਾ ਨਹੀਂ ਆ ਵੀਰਾਂ ਭਰਾਵਾਂ ਦੇ ਸਿਰ ਤੇ। ਮੈਂ ਨਾ ਯਾਰ ਤੁਸੀਂ ਨਾ ਆਇਆ ਕਰੋ ਏਦਾਂ ਡੌਂਕੀ ਲਾ ਕੇ। ਆਹ ਵੇਖ ਲਓ, ਪਹਿਲਾਂ ਤੇ ਆ ਮੇਰੀ ਭੈਣ ਦਾ ਕਿਸੇ ਦਾ ਪਰਸ ਪਿਆ ਵਾ, ਕਿਸੇ ਮੇਰੇ ਵੀਰ ਦਾ ਬੂਟ ਬੈਟ ਪਿਆ, ਏਦਾਂ ਹੀ ਪਤਾ ਨਹੀਂ ਸਮਾਨ ਲੋਕੀ ਛੱਡ ਜਾਂਦੇ ਆ। ਆਹ ਪਿੱਛੇ ਜੇ ਪਤਾ ਨਹੀਂ ਕਿਹਦਾ ਹੱਥ ਪਿਆ ਸੀ, ਅੱਧਾ ਵੱਢਿਆ, ਅੱਧਾ ਪਤਾ ਨਹੀਂ ਕਿਸੇ ਨੇ ਕੱਟਿਆ। ਆਹ ਮੇਰਾ ਵੀਰ ਪਤਾ ਨਹੀਂ ਕਿਹੜਾ ਤੇ ਪਿੰਡੋਂ ਨਾਲ ਟੀਵੀ ਚੁੱਕ ਲਿਆਇਆ। ਹੁਣ ਅਸੀਂ ਦੱਸੋ ਕੀ ਕਰੀਏ ਇਹਦਾ? ਮਨ ਦੁਖੀ ਹੁੰਦਾ ਇਹੋ ਜਿਹੀਆਂ ਚੀਜ਼ਾਂ ਵੇਖ ਕੇ।
ਇਹ ਜੋ ਦੋਸਤੋ ਤੁਸੀਂ ਵੀਡੀਓ ਦੇਖੀ ਹੈ, ਇਹ ਕੋਈ ਡੌਂਕੀ ਲਾਉਣ ਵਾਲੇ ਜੰਗਲਾਂ ਦੀ ਵੀਡੀਓ ਨਹੀਂ, ਇਹ ਪੰਜਾਬ ਦੇ ਕਿਸੇ ਜੰਗਲ ਦੀ ਵੀਡੀਓ ਹੈ। ਅਸੀਂ ਤੁਹਾਨੂੰ ਦੱਸ ਦਈਏ, ਇਹ ਵੀਡੀਓ ਦੇ ਵਿੱਚ ਪੰਜ ਪੰਜਾਬੀ ਮੁੰਡਿਆਂ ਨੇ ਵੀਡੀਓ ਬਣਾਈ ਹੈ। ਇੱਕ ਮੁੰਡਾ ਵੀਡੀਓ ਬਣਾ ਰਿਹਾ ਹੈ ਤੇ ਜੋ ਸਰਦਾਰ ਮੁੰਡਾ ਦੱਸ ਰਿਹਾ ਕਿ ਸਾਡੀ ਘਰੇ ਗੱਲ ਨਹੀਂ ਹੋਈ। ਅਗਰ ਤੁਹਾਡੀ ਘਰੇ ਗੱਲ ਨਹੀਂ ਹੋਈ ਤਾਂ ਇਹ ਵੀਡੀਓ ਤੁਸੀਂ ਕਿੱਦਾਂ ਬਣਾ ਲਈ? ਬਾਕੀ ਜੋ ਇਸ ਦੇ ਨਾਲ ਦੇ ਪੰਜਾਬੀ ਮੁੰਡੇ ਬੈਠੇ ਹਨ, ਉਹਨਾਂ ਦਾ ਹਾਸਾ ਨਿਕਲੀ ਜਾਂਦਾ ਹੈ। ਇਹ ਵੀਡੀਓ ਅਕਸਰ ਫੇਕ ਵੀਡੀਓ ਬਣਾਈ ਗਈ ਹੈ। ਇਸ ਵੀਡੀਓ ਤੋਂ ਸਾਨੂੰ ਮੈਸੇਜ ਜ਼ਰੂਰ ਮਿਲਦਾ ਹੈ ਕਿ ਪੰਜਾਬ ਦੇ ਗੱਭਰੂ ਜਵਾਨ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਰੁਪਈਆ ਲਾ ਕੇ ਆਪਣੀ ਜਾਨ ਵੀ ਗਵਾ ਲੈਂਦੇ ਨੇ ਅਤੇ ਆਪਣੇ ਮਾਪਿਓ ਤੋਂ ਦੂਰ ਵੀ ਹੋ ਜਾਂਦੇ ਨੇ। ਇਹ ਵੀਡੀਓ ਕਿਸੇ ਬਾਹਰਲੇ ਜੰਗਲਾਂ ਦੀ ਜਾਂ ਪਨਾਮਾ ਦੇ ਜੰਗਲਾਂ ਦੀ ਨਹੀਂ, ਡੌਂਕੀ ਲਾਉਂਦਿਆਂ ਦੀ ਵੀ ਨਹੀਂ ਇਹ ਵੀਡੀਓ। ਇਹ ਵੀਡੀਓ ਪੰਜਾਬ ਦੇ ਕਿਸੇ ਜੰਗਲ ਦੀ ਵੀਡੀਓ ਹੈ ਅਤੇ ਪੰਜਾਬੀ ਮੁੰਡਿਆਂ ਨੇ ਮਜ਼ਾਕ ਮਜ਼ਾਕ ਦੇ ਵਿੱਚ ਇਹ ਵੀਡੀਓ ਬਣਾਈ ਹੈ ਅਤੇ ਇਸ ਵੀਡੀਓ ਤੋਂ ਸਾਨੂੰ ਇੱਕ ਵਧੀਆ ਮੈਸੇਜ ਮਿਲਦਾ ਹੈ, ਸਾਨੂੰ ਸਿੱਖਣ ਦੇ ਲਈ ਮਿਲਦਾ ਹੈ। ਕਈ ਪੰਜਾਬੀ ਮੁੰਡੇ ਕੁੜੀਆਂ ਅਮਰੀਕਾ ਦੇ ਲਈ ਆਪਣਾ ਸਾਰਾ ਕੁਝ ਗਵਾ ਬੈਠਦੇ ਨੇ, ਲੱਖਾਂ ਲੱਖਾਂ ਤੇ ਕਰੋੜਾਂ ਕਰੋੜਾਂ ਰੁਪਈਆ ਖਰਚ ਬੈਠਦੇ ਨੇ ਤੇ ਆਪਣੀ ਜਾਨ ਵੀ ਗਵਾ ਬੈਠਦੇ ਨੇ। ਜੋ ਵੀ ਪੰਜਾਬ ਦੇ ਵਿੱਚ ਆ, ਵਧੀਆ ਰੋਟੀ ਮਿਲਦੀ ਹੈ ਅਤੇ ਪੰਜਾਬ ਦੇ ਵਿੱਚ ਅੱਧੀ ਰੋਟੀ ਘੱਟ ਖਾ ਲਓ, ਪਰ ਆਪਾਂ ਆਪਣੇ ਪਰਿਵਾਰ ਦੇ ਨਾਲ ਤਾਂ ਹੈ। ਇਸ ਵੀਡੀਓ ਤੋਂ ਸਾਨੂੰ ਕਾਫੀ ਕੁਝ ਸਿੱਖਣ ਨੂੰ ਮਿਲਦਾ ਦੋਸਤੋ। ਕਿਸੇ ਮੇਰੇ ਵੀਰ ਭੈਣ ਨੂੰ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾਣ ਦਾ ਸ਼ੌਂਕ ਹੈ ਜਾਂ ਕਿਸੇ ਦੀਆਂ ਮਜਬੂਰੀਆਂ ਨੇ, ਇੱਕ ਨੰਬਰ ਦੇ ਵਿੱਚ ਜਾਓ, ਪਰ ਪਾਗਲਪਨ ਨਾ ਕਰੋ, ਡੌਂਕੀਆਂ ਨਾ ਲਾਓ, ਕਿਉਂਕਿ ਰਾਸਤੇ ਦੇ ਵਿੱਚ ਜੰਗਲਾਂ ਦੇ ਵਿੱਚ ਕਾਫੀ ਪੰਜਾਬੀ ਮੁੰਡੇ ਕੁੜੀਆਂ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਮਰ ਮੁੱਕ ਗਏ ਨੇ। ਜੋ ਵੀ ਕੋਈ ਮੇਰਾ ਵੀਰ ਭੈਣ ਅਮਰੀਕਾ ਪਹੁੰਚ ਵੀ ਜਾਂਦਾ, ਸੋਸ਼ਲ ਮੀਡੀਆ ਤੇ ਆਪਾਂ ਅਕਸਰ ਦੇਖਦੇ ਹਾਂ, ਉਹਨਾਂ ਨੂੰ ਡਿਪੋਰਟ ਵੀ ਕਰ ਦਿੱਤਾ ਜਾਂਦਾ ਹੈ। ਦੋਸਤੋ, ਇਹ ਜੋ ਤੁਸੀਂ ਵੀਡੀਓ ਦੇਖੀ ਹੈ, ਇਹ ਪੰਜਾਬੀ ਮੁੰਡਿਆਂ ਨੇ ਹਾਸੇ ਮਜ਼ਾਕ ਦੇ ਵਿੱਚ ਪੰਜਾਬ ਦੇ ਹੀ ਜੰਗਲਾਂ ਦੇ ਵਿੱਚ ਵੀਡੀਓ ਬਣਾਈ ਹੈ ਤੇ ਜੋ ਇਸ ਦੇ ਸਾਥੀ ਬੈਠੇ ਨੇ ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਉਹ ਹੱਸੀ ਵੀ ਜਾਂਦੇ ਨੇ। ਤੇ ਇਹ ਮੁੰਡਾ ਕਹਿ ਰਿਹਾ ਕਿ ਸਾਡੇ ਕੋਲੇ ਘਰੇ ਸਾਡੀ ਗੱਲ ਨਹੀਂ ਹੋਈ, ਸਾਡੇ ਕੋਲੇ ਫੋਨ ਨਹੀਂ, ਪਰ ਇਹਨਾਂ ਨੇ ਵੀਡੀਓ ਫੋਨ ਤੇ ਬਣਾਈ ਹੈ। ਬਾਕੀ ਅਗਰ ਕਿਸੇ ਮੇਰੇ ਵੀਰ ਭੈਣ ਨੂੰ ਇਹ ਵੀਡੀਓ ਰੀਅਲ ਲੱਗਦੀ ਹੈ ਤਾਂ ਸਾਨੂੰ ਕਮੈਂਟ ਜ਼ਰੂਰ ਕਰੋ, ਪਰ ਸਾਨੂੰ ਇਹ ਵੀਡੀਓ ਫੇਕ ਲੱਗੀ ਹੈ, ਪਰ ਵਧੀਆ ਮੈਸੇਜ ਦਿੱਤਾ ਇਹਨਾਂ ਪੰਜਾਬੀ ਮੁੰਡਿਆਂ ਨੇ। ਸਾਨੂੰ ਆਪਣੇ ਘਰਾਂ 'ਚ ਰਹਿਣਾ ਚਾਹੀਦਾ, ਆਪਣੇ ਪੰਜਾਬ ਦੇ ਵਿੱਚ ਦੋ ਵਕਤ ਦੀ ਰੋਟੀ ਮਿਲਦੀ ਆ, ਉਸੇ ਨਾਲ ਹੀ ਗੁਜ਼ਾਰਾ ਕਰ ਲੈਣਾ ਚਾਹੀਦਾ। ਤੇ ਦੋਸਤੋ, ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਦੇਖ ਸਕੋ। ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਦੋਸਤੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਰੱਬ ਰਾਖਾ।